ਹਾਂਜੀ, ਗੁੱਡ ਮਾਰਨਿੰਗ ਜੀ। ਅੱਜ ਦੇ ਇਸ ਨਵੇਂ ਵਲੌਗ ਦੇ ਵਿੱਚ ਆਪ ਸਭ ਦਾ ਬਹੁਤ ਬਹੁਤ ਸਵਾਗਤ ਹੈ। ਸੋ ਅੱਜ ਦੇ ਵਲੌਗ ਦੀ ਸ਼ੁਰੂਆਤ ਕਰਦੇ ਹਾਂ ਸਵੇਰ ਦੇ ਟਾਈਮ ਤੇ, ਕਰੀਬ ਛੇ ਵਜੇ ਦਾ ਟਾਈਮ ਸੀਗਾ ਤੇ ਉੱਠ ਕੇ ਕਿਚਨ ਦੇ ਵਿੱਚ ਆ ਗਏ ਤੇ ਸ਼ੁਰੂ ਹੋ ਗਿਆ ਫਿਰ ਰੋਜ਼ਾਨਾ ਦਾ ਕੰਮਕਾਰ। ਪਹਿਲਾਂ ਜੋ ਰਾਤ ਦੇ ਖਾਣੇ ਵਾਲੇ ਬਰਤਨ ਵਗੈਰਾ ਧੋ ਕੇ ਰੱਖੇ ਹੁੰਦੇ ਆ, ਸੋ ਉਹ ਸਭ ਆਪੋ ਆਪਣੇ ਥਾਵਾਂ ਤੇ ਟਿਕਾ ਕੇ ਤੇ ਕਿਚਨ ਵੱਲ ਫਿਰ ਅਸੀਂ ਚਾਹ ਬਣਾਉਣ ਵਾਲੀ ਸਾਈਡ 'ਤੇ ਹੋ ਗਏ ਅਤੇ ਨਾਲ ਨਾਲ ਹੀ ਅਸੀਂ ਆਪਣੇ ਡੇ ਸਵੇਰ ਦੇ ਨਾਸ਼ਤੇ ਦੀ ਅਤੇ ਦੁਪਹਿਰ ਦਾ ਲੰਚ ਜੋ ਨਾਲ ਲੈ ਕੇ ਜਾਣਾ ਹੁੰਦਾ, ਮੈਂ ਉਹਦੀ ਤਿਆਰੀ ਕਰਨੀ ਹੁੰਦੀ ਹੈ। ਅਤੇ ਇਹ ਲਾਡੋ ਵੀ ਮੇਰੇ ਨਾਲ ਹੀ ਉੱਠ ਕੇ ਅਤੇ ਆ ਜਾਂਦੀ ਹੈ। ਬਸ ਫੋਨ ਦੇਖ ਕੇ ਕਿਚਨ ਦੇ ਵਿੱਚ ਤੋਂ ਆਪਣੀ ਮਸਤੀ ਕਰਨ 'ਚ ਲੱਗੀ ਹੋਈ ਆ। ਉਹਨੂੰ ਇਹ ਕੋਈ ਨਹੀਂ ਪਤਾ ਕਿ ਮੰਮਾ ਦੀ ਵੀਡੀਓ ਜਾਂ ਕੋਈ ਵਲੌਗ ਬਣ ਰਿਹਾ, ਉਹ ਆਪਣੀ ਹੀ ਮਸਤੀ ਦੇ ਵਿੱਚ ਮਸਤ ਹੋ ਕੇ ਲੱਗੀ ਹੋਈ ਸੀਗੀ। ਅਤੇ ਮੈਂ ਆਪਣੇ ਬਰਤਨ ਵਗੈਰਾ ਸਾਰੇ ਥਾਂ ਥਾਈਂ ਟਿਕਾ ਕੇ ਅਤੇ ਫਿਰ ਨਾਸ਼ਤੇ ਦੀ ਜਿਹੜੀ ਤਿਆਰੀ ਸੀਗੀ ਉਹ ਕਰਨ ਲੱਗ ਪਈ, ਫੁਲਕੇ ਬਣਾਉਣ ਲੱਗ ਪਏ। ਅਤੇ ਛੋਟੀ ਵੀ ਉਨੀ ਦੇਰ ਨੂੰ ਉੱਠ ਚੁੱਕੀ ਸੀਗੀ। ਸੋ ਉਹਨੂੰ ਉੱਠਦਿਆਂ ਸਾਰ ਹੀ ਸਭ ਤੋਂ ਪਹਿਲਾਂ ਹੁੰਦਾ ਹੈ ਕਿ ਉਹ ਮੰਮਾ ਕਰ ਕਰਨਾ, ਛੋਟਾ ਹੱਥ ਉਹਦਾ ਵੀ ਦਿਖ ਰਿਹਾ। ਸੋ ਉਹ ਮੇਰੇ ਕੋਲੋਂ ਆਟਾ ਮੰਗ ਰਹੀ ਸੀ ਕਿ ਮੈਂ ਵੀ ਫੁਲਕੇ ਬਣਾਵਾਂਗੀ। ਸੋ ਫਿਰ ਮੈਂ ਪਹਿਲਾਂ ਤਾਂ ਉਹਨੂੰ ਕਾਫੀ ਟਾਲ ਮਟੋਲ ਕੀਤੀ, ਪਰ ਬੱਚਿਆਂ ਦਾ ਜਦੋਂ ਇੱਕ ਚੀਜ਼ 'ਤੇ ਅੜ ਜਾਣ ਤਾਂ ਫਿਰ ਜਿੱਦ ਕਰਨੀ ਉਹਨਾਂ ਦਾ ਸੁਭਾਅ ਜਿਹਾ ਹੋ ਜਾਂਦਾ। ਸੋ ਮੈਂ ਥੋੜ੍ਹਾ ਜਿਹਾ ਆਟਾ ਦੇ ਕੇ ਅਤੇ ਉਹਨੂੰ ਵੀ ਖੇਡੇ ਲਗਾਇਆ ਕਿ ਜਾਓ, ਅਤੇ ਤਾਂ ਜੋ ਮੈਂ ਆਪਣਾ ਕੰਮ ਜਿਹੜਾ ਉਹ ਜਲਦੀ ਜਲਦੀ ਸਮੇਟ ਸਕਾਂ, ਅਤੇ ਫਿਰ ਟਾਈਮ ਹੋ ਜਾਂਦਾ ਅਤੇ ਜ਼ਿਆਦਾ ਜਲਦਬਾਜ਼ੀ ਕੀਤਿਆਂ ਵੀ ਫਿਰ ਠੀਕ ਜਿਹਾ ਨਹੀਂ ਰਹਿੰਦਾ। ਸੋ ਫੁਲਕੇ ਬਣਾ ਰਹੀ ਸੀ ਅਤੇ ਨਾਲ ਹੀ ਮੈਂ ਚਾਹ ਦਾ ਜੋ ਸੀ ਉਹ ਰੱਖੀ ਹੋਈ ਸੀਗੀ ਗੈਸ ਦੇ ਉੱਪਰ, ਤਾਂ ਜੋ ਜਲਦੀ ਜਲਦੀ ਦੋਨੋਂ ਕੰਮ ਹੋ ਸਕਣ। ਫਿਰ ਖੁਦ ਵੀ ਤਿਆਰ ਹੋਣਾ ਅਤੇ ਲਾਡੋ ਨੂੰ ਵੀ ਤਿਆਰ ਕਰਨਾ। ਅਤੇ ਇੱਧਰ ਫੁਲਕੇ ਬਣ ਰਹੇ ਸੀਗੇ ਅਤੇ ਨਾਲ ਹੀ ਜਿਹੜੀ ਚਾਹ ਸੀਗੀ ਉਹ ਵੀ ਬਣ ਰਹੀ ਸੀ। ਸੋ ਇੱਧਰੋਂ ਵਿਹਲੇ ਹੋ ਕੇ ਅਤੇ ਦੋਨਾਂ ਬੱਚਿਆਂ ਵੱਲ ਗਈ। ਉਹਨਾਂ ਨੂੰ ਵੀ ਸਵੇਰੇ ਸਵੇਰੇ ਨਾ ਰਸ ਜਾਂ ਬਿਸ ਬਿਸਕਿਟ ਦੀ ਆਦਤ ਆ। ਸੋ ਉਹਨਾਂ ਨੇ ਚਾਹ ਜਾਂ ਦੁੱਧ, ਜਿਵੇਂ ਚਾਹ ਦੇ ਵਿੱਚ ਥੋੜ੍ਹਾ ਦੁੱਧ ਪਾ ਕੇ ਜਾਂ ਇਕੱਲੇ ਦੁੱਧ ਦੇ ਨਾਲ ਉਹਨਾਂ ਨੇ ਸਵੇਰੇ ਰਸ ਜਾਂ ਬਿਸਕਿਟ ਆਪਣੇ ਲੈਣੇ ਹੁੰਦੇ ਆ। ਸੋ ਉਹਨਾਂ ਨੂੰ ਉਹ ਦੇ ਕੇ ਫਿਰ ਨਿਕਲ ਪਏ ਅਸੀਂ ਡਿਊਟੀ ਵੱਲ ਅਤੇ ਉੱਥੇ ਸਾਰਾ ਦਿਨ ਬਿਜ਼ੀ ਰਹੇ। ਜੋ ਕਲਿੱਪ ਹੈ ਇਹ ਮੇਰੀ ਵਾਪਸੀ ਦੇ ਟਾਈਮ ਦੀ ਕਲਿੱਪ ਹੈ, ਡਿਊਟੀ ਤੋਂ ਜਦੋਂ ਵਾਪਸ ਆ ਰਹੇ ਸੀਗੇ ਉਸ ਟਾਈਮ ਦੀ। ਡਿਊਟੀ 'ਤੇ ਬਿਜ਼ੀ ਹੋਣ ਦੇ ਕਰਕੇ ਜਾਂ ਵੈਸੇ ਵੀ ਫਿਰ ਫੋਨ ਕਈ ਵਾਰੀ ਨਹੀਂ ਕੁਛ ਚਲਾਉਣ ਦਾ ਟਾਈਮ ਲੱਗਦਾ ਅਤੇ ਸਾਰਾ ਦਿਨ ਇੱਦਾਂ ਹੀ ਨਿਕਲ ਜਾਂਦਾ। ਘਰ ਆ ਕੇ ਅਤੇ ਦੇਖਿਆ ਬਾਕੀ ਆਪਣਾ ਲੈ ਜੋ ਵੀ ਖਾਣ ਪੀਣ ਦਾ ਕਰਕੇ ਅਤੇ ਅਮੋਦ ਨੂੰ, ਵੱਡੀ ਬੇਟੀ ਨੂੰ ਕੰਮ ਜੋ ਮਿਲਿਆ ਹੋਇਆ ਸੀਗਾ ਉਹ ਚੈੱਕ ਕੀਤਾ, ਉਹਨੂੰ ਉਹਦਾ ਹੋਮਵਰਕ ਕਰਵਾਇਆ, ਜੋ ਉਹਨੂੰ ਲਰਨ ਕਰਨ ਵਾਸਤੇ ਮਿਲਿਆ ਹੋਇਆ ਸੀਗਾ ਉਹ ਉਹਦਾ ਕਰਵਾਇਆ।
ਛੋਟੇ ਮੋਟੇ ਇੱਦਾਂ ਦੇ ਕਿੰਨੇ ਹੀ ਕੰਮ ਜਿਹੜੇ ਆ ਉਹ ਨਿਕਲ ਆਉਂਦੇ ਆ ਸਾਈਡ ਬਾਈ ਸਾਈਡ, ਅਤੇ ਹੌਲੀ ਹੌਲੀ ਕਰਦੇ ਰਹੀਦਾ। ਇੱਥੇ ਫਿਰ ਮੇਰੇ ਨਾਲ ਜਿੱਦ ਕਰ ਰਹੀ ਸੀ ਕਿ ਮੰਮਾ ਮੈਂ ਨਹੀਂ ਪੜ੍ਹਨਾ, ਅਤੇ ਮੈਂ ਟ੍ਰਿਕ ਲੱਭ ਰਹੀ ਸੀ ਕਿ ਕਿਵੇਂ ਪੜ੍ਹਾਵਾਂ, ਜਿਹਦੀ ਕਿ ਮੈਂ ਸ਼ੋਰਟਸ ਵੀਡੀਓ ਆਪਣੇ ਚੈਨਲ 'ਤੇ ਤੁਹਾਡੇ ਨਾਲ ਸ਼ੇਅਰ ਵੀ ਕੀਤੀ ਆ। ਜੇ ਤੁਸੀਂ ਦੇਖ ਲਈ ਆ ਤਾਂ ਠੀਕ ਹੈ, ਜਿਨ੍ਹਾਂ ਨੇ ਨਹੀਂ ਦੇਖੀ ਤੁਸੀਂ ਮੇਰੇ ਚੈਨਲ 'ਤੇ ਸ਼ੋਰਟਸ ਵੀਡੀਓ ਮਿੰਨੀ ਵਲੌਗ ਦੇ ਵਿੱਚ ਜਾਂ ਸ਼ੋਰਟਸ ਦੇ ਵਿੱਚ ਜਾ ਕੇ ਤੋਂ ਦੇਖ ਸਕਦੇ ਹੋ। ਇਹਨੂੰ ਵੋਵਲਸ ਦਾ ਟੈਸਟ ਮਿਲਿਆ ਹੋਇਆ ਸੀਗਾ ਅਤੇ ਜੋ ਮੈਂ ਕਿਸੇ ਨਾ ਕਿਸੇ ਤਰੀਕੇ ਕਰਵਾ ਰਹੀ ਸੀ, ਅਤੇ ਉੱਧਰ ਛੋਟੀ ਵੀ ਲੱਗੀ ਹੋਈ ਸੀਗੀ। ਵੱਡੀ ਭਾਵੇਂ ਅਜੇ ਨਾ ਧਿਆਨ ਦੇ, ਇਹਨੂੰ ਪਹਿਲਾਂ ਹੁੰਦਾ ਕਿ ਜੋ ਐਕਟੀਵਿਟੀ ਕਰ ਰਹੀ ਹਾਂ ਉਹ ਮੈਂ ਕਰਾਂ, ਅਤੇ ਫਿਰ ਮੈਂ ਥੋੜ੍ਹਾ ਦੇ ਦਿੰਦੀ ਹੁੰਦੀ ਹਾਂ ਕਿ ਚਲੋ ਇਸੇ ਤਰੀਕੇ ਨਾਲ ਹੈ ਤਾਂ ਭਾਵੇਂ ਛੋਟੀ, ਚਲੋ ਬੱਚਾ ਐਕਟੀਵਿਟੀ 'ਚ ਜੇ ਪਾਰਟੀਸਪੇਟ ਕਰਦਾ, ਦਿਲਚਸਪੀ ਲੈਂਦਾ ਤਾਂ ਸਭ ਤੋਂ ਵਧੀਆ। ਸੋ ਇਹ ਵੀ ਇੱਕ ਅਲੱਗ ਹੀ ਪੇਪਰ ਲੈ ਕੇ ਅਤੇ ਉੱਤੇ ਆਪਣੇ ਕੱਟ ਐਂਡ ਪੇਸਟ the activity ਜਿਹੜੀ ਕਰ ਰਹੀ ਸੀ ਆਪਣੇ ਵੱਲੋਂ, ਤਾਂ ਇਹ ਵੀ ਵੋਵਲਸ ਹੀ ਲਗਾ ਰਹੀ ਸੀਗੀ ਜੋ ਉਹਨੂੰ ਟੈਸਟ ਮਿਲਿਆ ਸੀਗਾ, ਲਗਾ ਲਗਾ ਕੇ ਫਿਰ ਮੈਨੂੰ ਦਿਖਾ ਰਹੀ ਸੀਗੀ ਕਿ ਦੇਖੋ ਮੰਮਾ ਕਿੰਨਾ ਸੋਹਣਾ ਲੱਗਾ। ਸੋ ਇਹ ਵਾਲੀ ਸ਼ੋਰਟਸ ਵੀਡੀਓ ਮੈਂ ਅਪਲੋਡ ਕੀਤੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਸੋ ਆਪਣਾ ਕੰਮ ਕੰਪਲੀਟ ਕਰਨ ਤੋਂ ਬਾਅਦ ਫਿਰ ਦੋਨੋਂ ਜਾਣੀਆਂ ਮੇਰੇ ਅੱਗੇ ਆ ਗਈਆਂ ਸੀ ਕਿ ਮੰਮਾ ਹੋਮਵਰਕ ਹੋ ਗਿਆ, ਹੁਣ ਅਸੀਂ ਥੋੜ੍ਹੀ ਦੇਰ ਕਾਰਟੂਨ ਦੇਖ ਲਈਏ। ਫਿਰ ਸ਼ਾਮ ਨੂੰ ਅੱਧਾ ਘੰਟਾ ਜਾਂ ਇੱਕ ਘੰਟਾ ਫਿਰ ਮੈਂ ਟੀ ਵੀ 'ਤੇ ਕਾਰਟੂਨ ਲਗਾ ਦਿੰਦੀ ਹਾਂ, ਆਪਣਾ ਫੇਵਰੇਟ ਕਾਰਟੂਨ ਜੋ ਉਹ ਦੇਖ ਰਹੀ ਹੈ। ਅਤੇ ਕਾਰਟੂਨ ਦੇ ਵਿੱਚ ਇੰਨੀ ਬਿਜ਼ੀ ਹੈ ਕਿ ਛੋਟੀ ਨੇ ਆਪਣੇ ਸ਼ੂਜ਼ ਤੱਕ ਵੀ ਨਹੀਂ ਉਤਾਰੇ। ਫਿਰ ਮੈਂ ਜੋ ਸਵੇਰ ਦੇ ਕੱਪੜੇ ਧੋਤੇ ਸੀਗੇ ਉਹ ਮੇਰੇ ਸੁੱਕ ਗਏ, ਮੈਂ ਉਹ ਉਤਾਰ ਕੇ ਲੈ ਕੇ ਆਈ, ਫਿਰ ਉਹਨਾਂ ਨੂੰ ਤਹਿ ਲਗਾ ਕੇ ਥਾਂ ਥਾਈਂ ਰੱਖਿਆ ਕਿ ਚਲੋ ਜੋ ਖਲਾਰਾ ਉਹ ਸਮੇਟਿਆ ਜਾਏ। ਹਾਊਸ ਵਾਈਫ ਹੋ ਚਾਹੇ ਵਰਕਿੰਗ ਵੂਮਨ ਹੋ, ਤੁਹਾਡੇ ਵਾਲੇ ਕੰਮ ਜਿਹੜੇ ਉਹ ਚੱਲਦੇ ਰਹਿੰਦੇ ਆ। ਸੋ ਇਹਨਾਂ ਤੋਂ ਬਿਨਾਂ ਵੀ ਗੁਜ਼ਾਰਾ ਨਹੀਂ ਆ, ਅਤੇ ਇੱਦਾਂ ਹੀ ਦਿਨ ਦਾ ਟਾਈਮ ਜਿਹੜਾ ਉਹ ਲੰਘ ਜਾਂਦਾ। ਫਿਰ ਇਹ ਥੋੜ੍ਹੀ ਦੇਰ ਖੇਲਣ ਵਾਸਤੇ ਚਲੀਆਂ ਗਈਆਂ ਆਪਣੇ ਝੂਲੇ ਵਗੈਰਾ ਲੈਣ। ਸੋ ਤੁਹਾਨੂੰ ਜੇ ਅੱਜ ਦੀ ਸਾਡੀ ਇਹ ਰੂਟੀਨ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ